ਰੱਖੜੀ ਮੌਕੇ ਫਿਰੋਜ਼ਪੁਰ ਦੇ ਮਿਠਾਈ ਦੇ ਦੁਕਾਨਦਾਰਾਂ ਵੱਲੋਂ ਭੈਣਾਂ ਨਾਲ ਖੂਬ ਮਚਾਈ ਲੁੱਟ, ਕਿਲੋ ਪਿੱਛੇ ਪੰਜਾਹ ਰੁਪਏ ਤੱਕ ਵਸੂਲੇ ਰੇਟ। ਦੋ ਸੌ ਗ੍ਰਾਮ ਤੋਂ ਵੱਧ ਵਜ਼ਨ ਦੇ ਗੱਤੇ ਦੇ ਡੱਬੇ ਵਿੱਚ ਤੋਲੀ ਅੱਠ ਸੌ ਰੁਪਏ ਕਿਲੋ ਰੇਟ ਦੀ ਮਿਠਾਈ, ਦਸ ਤੋਂ ਪੰਦਰਾਂ ਰੁਪਏ ਕੀਮਤ ਦਾ ਹੈ ਖਾਲੀ ਡੱਬਾ। ਭੈਣਾਂ ਅਤੇ ਭਰਾਵਾਂ ਨੂੰ ਸਨੇਹ ਦੀ ਡੋਰ ਵਿੱਚ ਬੰਨ੍ਹਣ ਵਾਲਾ ਰੱਖੜੀ ਦਾ ਤਿਉਹਾਰ ਭਾਵੇਂ ਪਿਆਰ ਅਤੇ ਸਤਿਕਾਰ ਨਾਲ ਮਨਾਇਆ ਗਿਆ, ਇਸ ਮੌਕੇ ਤੇ ਮਠਿਆਈਆਂ ਦੀ ਖਰੀਦਦਾਰੀ ਜੰਮ ਕੇ ਹੋਈ ਅਤੇ ਇਸੇ ਗੱਲ ਦਾ ਫਾਇਦਾ ਉਠਾਦਿਆਂ ਹੋਇਆਂ ਮਠਿਆਈ ਵੇਚਣ ਵਾਲੇ ਦੁਕਾਨਦਾਰਾਂ ਨੇ ਭੈਣਾਂ ਨੂੰ ਖੂਬ ਲੁੱਟਿਆ। ਇੱਕ ਪਾਸੇ ਮਠਿਆਈਆਂ ਦੇ ਰੇਟ ਵਧਾ ਦਿੱਤੇ ਤੇ ਦੂਜੇ ਪਾਸੇ ਦੋ ਸੌ ਗ੍ਰਾਮ ਤੋਂ ਵੱਧ ਗੱਤੇ ਦੇ ਡੱਬਿਆਂ ਦਾ ਪ੍ਰਯੋਗ ਕਰਕੇ ਲੁੱਟ ਮਚਾਈ ਰੱਖੀ। ਇੱਕ ਸੌ ਚਾਲੀ ਤੋਂ ਇੱਕ ਸੌ ਪੰਜਾਹ ਤੱਕ ਵਿਕਣ ਵਾਲੀ ਮਠਿਆਈ ਦਾ ਰੇਟ ਚਾਲੀ ਰੁਪਏ ਤੱਕ ਵਧਾ ਦਿੱਤਾ। ਖਾਸ ਗੱਲ ਇਹ ਵੀ ਸਾਹਮਣੇ ਆਈ ਹੈ ਕਿ ਸਬੰਧਤ ਮਹਿਕਮਿਆਂ ਦੇ ਅਧਿਕਾਰੀ ਇਸ ਗੱਲ ਨੂੰ ਨਜ਼ਰ ਅੰਦਾਜ਼ ਕਰਦੇ ਰਹੇ, ਕਾਰਵਾਈ ਕਰਨ ਦੀ ਬਜਾਏ ਵਿਕਰੇਤਾਵਾਂ ਦੇ ਹੌਸਲੇ ਵਧਾਉਂਦੇ ਰਹੇ। ਕਾਰੋਬਾਰ ਨਾਲ ਜੁੜੇ ਸੂਤਰ ਦੱਸਦੇ ਹਨ, ਤਿਉਹਾਰ ਮੌਕੇ ਮਿਠਾਈ ਵਿਕਰੇਤਾਵਾਂ ਵੱਲੋਂ ਦੁੱਧ ਦੀ ਕਮੀ ਦੇ ਬਾਵਜੂਦ ਜੰਮ ਕੇ ਮਠਿਆਈਆਂ ਦਾ ਕਾਰੋਬਾਰ ਕੀਤਾ ਗਿਆ। ਮਿਠਾਈਆਂ ਮਿਲਾਵਟੀ ਅਤੇ ਘਟੀਆ ਕਿਸਮ ਦੀਆਂ ਵੀ ਵਿਕੀਆਂ, ਲੇਕਿਨ ਸਿਹਤ ਮਹਿਕਮੇ ਵੱਲੋਂ ਇਹਨਾਂ ਮਠਿਆਈਆਂ ਦੀ ਚੈਕਿੰਗ ਤੱਕ ਨਹੀਂ ਕੀਤੀ ਗਈ ਅਤੇ ਨਾ ਹੀ ਸੈਂਪਲ ਭਰੇ ਗਏ। ਐਕਸਪਾਇਰੀ ਡੇਟ ਦੀਆਂ ਮਠਿਆਈਆਂ ਵੀ ਵੇਚੀਆਂ ਗਈਆਂ, ਲੇਕਿਨ ਕੋਈ ਕਾਰਵਾਈ ਨਹੀਂ ਹੋਈ। ਸੂਤਰਾਂ ਦਾ ਇਹ ਵੀ ਕਹਿਣਾ ਹੈ ਕਿ ਦਸ ਤੋਂ ਪੰਦਰਾਂ ਰੁਪਏ ਦੀ ਕੀਮਤ ਵਾਲੇ ਗੱਤੇ ਦੇ ਡਿੱਬੇ ਵਿੱਚ ਛੇ ਤੋਂ ਸੱਤ ਸੌ ਤੱਕ ਕੀਮਤ ਵਾਲੀ ਮਠਿਆਈ ਵੇਚੀ ਗਈ। ਭੈਣਾਂ ਵੱਲੋਂ ਲਿਫਾਫੇ ਵਿੱਚ ਮਿਠਾਈ ਤੋਲ ਕੇ ਦੇਣ ਦੀ ਮੰਗ ਕੀਤੀ ਗਈ ਤਾਂ ਦੁਕਾਨਦਾਰਾਂ ਵੱਲੋਂ ਕੋਰਾ ਜਵਾਬ ਦਿੱਤਾ ਗਿਆ। ਉਹਨਾਂ ਵੱਲੋਂ ਕੇਵਲ ਡਿੱਬੇ ਵਿੱਚ ਹੀ ਮਠਿਆਈ ਤੋਲ ਕੇ ਦੇਣ ਦੀ ਮਨਮਾਨੀ ਕੀਤੀ ਗਈ। ਕਈ ਦੁਕਾਨਦਾਰਾਂ ਨੇ ਤਾਂ ਬਿਨਾਂ ਨਾਮ ਦੇ ਪ੍ਰਿੰਟ ਵਾਲੇ ਡੱਬਿਆਂ ਵਿੱਚ ਹੀ ਮਠਿਆਈ ਤੋਲ ਕੇ ਵੇਚੀ ਗਈ ਅਤੇ ਇਹਨਾਂ ਡੱਬਿਆਂ ਦਾ ਵਜ਼ਨ ਦੋ ਸੌ ਗ੍ਰਾਮ ਤੋਂ ਵੀ ਜ਼ਿਆਦਾ ਅੰਕਿਆ ਗਿਆ। ਦੂਜੇ ਪਾਸੇ ਇਸ ਮਾਮਲੇ ਵਿੱਚ ਇੱਕ ਮਠਿਆਈ ਵਿਕਰੇਤਾ ਨੇ ਨਾਮ ਨਾ ਉਜਾਗਰ ਕਰਨ ਦੀ ਸੂਰਤ ਵਿੱਚ ਉਹ ਸਬੰਧਤ ਮਹਿਕਮਿਆਂ ਦੇ ਅਧਿਕਾਰੀਆਂ ਨੂੰ ਮਹੀਨਾ ਦਿੰਦੇ ਹਨ, ਇਸ ਕਾਰਨ ਸਾਨੂੰ ਦੁਕਾਨਦਾਰਾਂ ਨੂੰ ਪੁੱਛਣ ਵਾਲਾ ਕੋਈ ਨਹੀਂ ਹੈ। ਡੱਬੇ ਵਿੱਚ ਬੋਲ ਕੇ ਦਿੱਤੀ ਜਾਣ ਵਾਲੀ ਮਠਿਆਈ ਤੋਂ ਉਹਨਾਂ ਨੂੰ ਕਾਫੀ ਕਮਾਈ ਹੁੰਦੀ ਹੈ। ਉਹ ਗਾਹਕਾਂ ਵੱਲੋਂ ਲਿਫਾਫਿਆਂ ਵਿੱਚ ਮਠਿਆਈ ਤੋਲ ਕੇ ਮੰਗਣ ਦੇ ਬਾਵਜੂਦ ਡੱਬਿਆਂ ਵਿੱਚ ਹੀ ਮਿਠਾਈ ਤੋਲ ਕੇ ਦਿੱਤੀ ਗਈ। ਦੂਜੇ ਪਾਸੇ ਇਸ ਸਬੰਧ ਵਿੱਚ ਡਿਪਟੀ ਕਮਿਸ਼ਨਰ ਫਿਰੋਜ਼ਪੁਰ ਦੀਪਸ਼ਿਖਾ ਸ਼ਰਮਾ ਤੋਂ ਪੁੱਛੇ ਜਾਣ ਤੇ ਉਹਨਾਂ ਦੱਸਿਆ ਕਿ ਉਹ ਸੰਬੰਧਤ ਮਹਿਕਮੇ ਦੇ ਅਧਿਕਾਰੀਆਂ ਨੂੰ ਨਿਰਦੇਸ਼ ਜਾਰੀ ਕਰਕੇ ਐਸੇ ਮਿਠਾਈ ਵਿਕਰੇਤਾਵਾਂ ਖਿਲਾਫ ਕਾਰਵਾਈ ਕਰਨ ਲਈ ਕਹਿਣਗੇ। ਕਾਲਾ ਬਾਜ਼ਾਰੀ ਕਰਨ ਵਾਲੇ ਕਿਸੇ ਵੀ ਦੁਕਾਨਦਾਰ ਨੂੰ ਨਹੀਂ ਬਖਸ਼ਿਆ ਜਾਵੇਗਾ।